ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਅੱਜ ਆਪਾਂ ਗਏ ਸੀ ਮੇਲੇ ਕੋਲੇ, ਮਾਹੂਆਣੇ ਵਾਲੇ ਕੋਲੇ ਗੇੜਾ ਮਾਰਨ। ਮਿੱਤਰ ਆਪਣਾ ਵਧੀਆ ਤੇ ਕਬੂਤਰ ਦਿਖਾਉਣੇ ਆ। ਮੇਲਾ ਕਹਿੰਦਾ ਮੀਰ ਆਪ ਕਬੂਤਰ, ਆਹ ਕਬੂਤਰ ਨੇਗੇ। ਮੇਲੇ ਦੇ ਪੱਲੇ ਪੁੱਲੇ ਵੀ ਦਿਖਾਈਂ। ਕਿਹੜਾ ਕਬੂਤਰ ਹੈ ਮੇਲੇ ਇਹ ਬਾਈ? ਹੈ ਬਾਈ?
ਇਹ ਬਈ ਆਪਣਾ ਫੁੱਲੋ ਉੱਡਿਆ ਸੀ ਕਬੂਤਰ।
ਫੁੱਲੋ।
ਹਾਂ, ਉਹ ਤਾਂ ਨਾ ਟਾਈਮ 'ਚ ਕੱਟਿਆ ਗਿਆ। ਉਧਰੋਂ ਕਬੂਤਰ ਰਹਿ ਗਏ ਸੀਗੇ 3:30 ਵਜੇ ਦੋ ਹੀ।
ਦੋ।
ਇਹ ਤਾਂ ਚੱਕਰ ਮਾਰਨ ਲੱਗ ਗਿਆ, ਦੂਜਾ ਨਾਲ ਦਾ ਥੱਲੇ ਬਹਿਣ ਲੱਗ ਗਿਆ। ਉਹ ਥੱਲੇ ਬਹਿ ਗਿਆ, ਉਹ ਦੂਜਾ ਕਬੂਤਰ ਥੱਲੇ ਬਹਿ ਗਿਆ, ਇਹ ਚੱਕਰ ਮਾਰ ਗਿਆ। ਉਹ ਕਹਿੰਦਾ ਸਾਡਾ ਬਹਿ ਗਿਆ, ਤੁਸੀਂ ਦਿਖਾਓ। ਸਾਨੂੰ ਇਹ ਦਿਸਿਆ ਨਹੀਂ ਗਿਆ। ਤੇ ਸਹੀ 4 ਵਜੇ ਮੈਂ ਉਹਨੂੰ ਕਹਤਾ ਵੀ ਤੂੰ, ਮੈਂ ਜਿੱਤ ਗਿਆ। ਤੇ 4 ਵੱਜ ਕੇ 2 ਮਿੰਟ ਤੇ ਤਾਂ ਤੋਂ ਉਤਰਿਆ।
ਤਾਂ ਤੋਂ ਉਤਰਿਆ।
ਹਾਂ, ਮੁੜ ਕੇ ਵੀ ਮੁੜ ਕੇ ਮੈਂ ਛੱਡਿਆ ਰਾਜਸਥਾਨ ਚ ਬਾਜੀ। ਬਾਬਾ, ਕਿਹੜੇ ਪਿੰਡ ਸੀ ਉਹ?
ਦੋਦੇ ਕਲਾਰ।
ਦੋਦੇ ਕਲਾਰ।
ਦੋਦੇ ਕਲਾਰ।
ਦੋਦੇ ਕਲਾਰ ਫਿਰ ਕੱਲਾ ਹੀ ਰਿਹਾ ਸੀ। ਕੱਲਾ ਤੇ ਰੰਗ ਘੱਟ ਸੀ, ਕੱਲੀ ਕਾਮ ਸੀ ਹਰੀ ਫਿੱਕੀ ਜੀ। ਫਿਰ ਦੂਜੀ ਫਿਰ ਡੰਡਾ ਲਾਤਾ ਸੀ।
ਲਓ ਜੀ ਮਿੱਤਰੋ, ਆਹ ਕਬੂਤਰ ਆ ਮੀਰ ਆਬ।
ਮੁੜ ਕੇ ਉਸ ਤੋਂ ਬਾਅਦ ਤਿੰਨ ਚਾਰ ਬਾਜੀ ਛੱਡਿਆ।
ਇਹ ਉਦੋਂ ਬਾਅਦ?
ਹਾਂ, ਉਸ ਤੋਂ ਬਾਅਦ।
ਹੋਰ ਕਿੰਨੇ ਕੁ ਇਹਦੇ ਭੈਣ ਭਾਈ ਮੇਲੇ?
ਇਹਦੇ ਭਾਈ ਇੱਕ ਹੋਰ ਹੈਗਾ ਦਾ ਭਾਈ ਇਹਦਾ।
ਠੀਕ ਹੈ ਬਾਈ।
ਇਹਦਾ ਜਿਹੜਾ ਪਿਓ ਆ ਉਹਦਾ, ਇਹਦਾ ਪਿਓ ਇਹਦਾ ਚਿੱਟੀਆਂ ਅੱਖਾਂ ਦਾ।
ਠੀਕ ਹੈ। ਕਿਹੜੇ ਕਬੂਤਰ ਨੇ ਇਹ?
ਇਹ ਬਾਈ ਮੇਰੇ ਕੋਲ ਤਾਂ ਯਾਰ ਨਾ ਆਪਣਾ ਜਦੋਂ ਆਪਣਾ ਬਾਬਾ ਹਰਗੋਬਿੰਦ ਸੀਗਾ।
ਹਾਂ ਹਾਂ।
ਤੇ ਹਰਗੋਬਿੰਦ ਨੇ ਮੈਨੂੰ ਨਾ ਪੱਠੀ ਦਿੱਤੀ ਸੀ ਇੱਕ।
ਸ਼ਾਖੀ।
ਪੱਠੀ ਵੀ, ਉਹ ਪੱਠੀ ਨਾ ਮੇਰੇ ਆ ਕੇ ਨਾ ਡਾਕਟਰ ਵਾਲੀ, ਜਿਹੜਾ ਹੁਣ ਡਾਕਟਰ ਕੋਲ ਘਰ ਆ, ਉੱਥੇ ਬਹਿਣ ਲੱਗ ਗਈ ਡਾਕਟਰ ਕੋਲ। ਉਹ ਇਸੇ ਆਪਦੇ ਘਰੇ ਛੱਡਦੇ ਸੀਗੇ। ਅੱਛਾ। ਮੇਰੇ ਬਹਿ ਜਾਂਦੀ ਸੀ ਆ ਕੇ।
ਬਾਬਾ ਹਰਗੋਬਿੰਦ ਉਹੀ ਤਾਂ ਨਹੀਂ ਕਿ ਜਿਹੜਾ ਬਾਬੇ ਮੀਰ ਆਪਦੇ ਬਾਬੇ ਹਰਗੋਬਿੰਦ ਦੇ ਇਕੱਠੇ ਰੱਖੇ ਹੁੰਦੇ ਕਬੂਤਰ?
ਹਾਂਜੀ, ਉਹੀ, ਉਹੀ।
ਉਹੀ ਬਾਬਾ ਹਰਗੋਬਿੰਦ, ਅੱਛਾ।
ਉਹ ਨਾ ਉਹ ਮੇਰੇ ਬਹਿ ਜਾਂਦੀ ਸੀ ਆ ਕੇ, ਤੇ ਗਰਮੀ ਦੇ ਦਿਨ ਸੀ 3 ਕੁ ਵਜੇ। ਇੱਕ ਦਿਨ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਐਂ ਕਰ, ਜਾਂ ਤਾਂ ਤੂੰ ਲੈ ਜਾ ਤੇ ਜਾਂ ਤਾਂ ਛੱਡੀਂ ਨਾ, ਜੇ ਦੁਬਾਰਾ ਆਈ ਤਾਂ ਮੈਂ ਦੇਣੀ ਨਹੀਂ।
ਠੀਕ ਹੈ।
ਉਹ ਤੇ ਮੈਨੂੰ ਕਹਿੰਦਾ ਨਾ, ਕਹਿੰਦਾ ਯਾਰ ਤੂੰ ਐਂ ਕਰ, ਰੱਖ ਹੀ ਲੈ ਕਹਿੰਦਾ।
ਠੀਕ ਹੈ।
ਮੈਂ ਫਿਰ ਉਹੀ ਪੱਠੀ ਛੱਡਤੀ ਸੀਗੀ ਗਾਂਹ ਦੋ ਵਾਰੀਆਂ।
ਠੀਕ ਹੈ।
ਉਹ ਪਹਿਲਾਂ ਮੈਂ ਛੱਡੀ ਗੂੜ੍ਹੀ ਸੰਗਰ।
ਹਾਂ ਹਾਂ।
ਗੂੜ੍ਹੀ ਸੰਗਰ ਅਸੀਂ ਤਿੰਨਾਂ ਨੇ ਵੰਡੀ ਉਹ।
ਅੱਛਾ।
ਥਾਣਾ ਗੂੜ੍ਹੀ ਸੰਗਰ ਵਾਲਾ ਜਾਂਦਾ ਸੀ ਹੁਣ ਤਾਂ।
ਅੱਛਾ।
ਪਾਸ ਹੋ ਗਏ।
ਹਾਂ।
ਤੇ ਉਹਨਾਂ ਨੇ ਬਾਜੀ ਕਰਾਈ ਸੀ, ਉਦੋਂ ਆਪਣਾ ਦੂਜਾ ਨੰਬਰ ਬਣਾਇਆ ਸੀ, ਉਹਨੇ ਬਣਾਇਆ ਸੀ। ਬਾਜੀ ਤਿੰਨਾਂ ਨੇ ਸਾਂਝੀ ਕਰ ਲਈ ਸੀ, ਤਿੰਨ ਕੱਪ।
ਠੀਕ ਹੈ।
ਫੇਰ ਛੱਡੀ ਸੀ ਬੁਰਜਾਂ, ਉਹੀ ਫੇਰ ਪੱਠੀ।
ਹਾਂ ਹਾਂ।
ਫਿਰ ਉੱਥੇ ਦੁਸਰ ਚ ਵਿੱਚ ਵੀ ਤਿੰਨਾਂ ਨੇ ਵੰਡੀ ਸੀਗੀ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਮੇਰੇ ਕੋਲ ਕਬੂਤਰ ਸੀਗਾ। ਮੈਂ ਕਬੂਤਰ ਲਿਆ ਉਹਨਾਂ ਤੋਂ ਮੁੱਲ। ਫਿਰ ਮੈਂ ਉਹ ਕਬੂਤਰ ਲਾਇਆ। ਫਿਰ ਮੈਂ ਉਹੀ ਬਰੀਡ ਗਾਂਹ ਆਪਦੀ ਬਣਾਈ।
ਮਤਲਬ ਕਿ ਵੀ ਹਰਗੋਬਿੰਦ ਵਾਲੇ ਦੇ ਉਹੀ ਕਬੂਤਰ ਉੱਥੋਂ ਚੱਲੇ।
ਹਾਂ, ਫਿਰ ਮੈਂ ਉਹੀ ਆਪਦੀ ਬਰੀਡ ਬਣਾਈ। ਬਾਹਲੀ ਬਈ ਮੈਂ ਮੈਸ ਨਹੀਂ ਪਾਈ। ਬਸ ਇੱਕ ਮੇਰੇ ਕੋਲ ਸਰਦਾਰ ਵਾਲਾ ਕਬੂਤਰ ਆ ਬਸ, ਜਸਵੀਰ ਸਿੰਘ ਬਾਦਲ ਵਾਲਾ।
ਠੀਕ ਹੈ, ਬਸ ਉਹਦੇ ਨਾਲ।
ਬਸ ਮੇਰੇ ਕੋਲ ਦੋ ਹੀ ਬਲੱਡ ਆ ਜੀ ਬਸ, ਹੋਰ।
ਦੋ ਹੀ ਬਲੱਡ ਨੇ। ਲਓ ਜੀ ਮਿੱਤਰੋ, ਮੇਲੇ ਦੇ ਕਬੂਤਰ ਆ, ਤੁਹਾਨੂੰ ਹੋਰ ਵੀ ਦਿਖਾਉਣਾ, ਮੇਲਾ ਹੋਰ ਵੀ ਦਿਖਾ ਇਹਦੇ ਨਾਲ ਦਾ ਇੱਕ ਅੱਧਾ। ਇੱਕ ਆਹ ਸੀ ਮਿੱਤਰੋ, ਉਸੇ ਬਲੱਡ ਚੋਂ।